ਜਿਹਦੀ ਰਗ ਵਿੱਚ ਫਤਿਹ, ਉਹਦੀ ਜੱਗ ਵਿੱਚ ਫਤਿਹ। ਜਿਹਦੀ ਸਾਹਾਂ ਵਿੱਚ ਫਤਿਹ, ਉਹਦੀ ਰਾਹਾਂ ਵਿੱਚ ਫਤਿਹ। ਜਿਹੜਾ ਬੁਲਾਉਂਦਾ ਹੈ ਫਤਿਹ ਗੱਜ ਕੇ, ਉਹਨੂੰ ਮਿਲਦੀ ਹੈ ਫਤਿਹ ਭੱਜ ਕੇ। ਸੋ ਆਓ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣਾ ਚਾਹੁੰਦੀ ਹਾਂ। ਗੁਰੂ ਨਾਨਕ ਦਾ ਪੰਥ ਕਰਨ ਲਈ ਪੰਜਵੇਂ ਪਿਤਾ ਇੱਕ ਖੇਲ ਰਚਾਇਆ। ਬਾਹਾਂ ਵਿੱਚ ਬਲਹਾਉਂਦਿਆਂ ਵੀ ਉਨ ਸ਼ਾਂਤੀ ਦਾ ਸਬਕ ਪੜ੍ਹਾਇਆ। ਅਗਨੀ ਵਿੱਚ ਜਲਾ ਕੇ ਆਪਾ ਤਾਮਸੀ ਰਾਵੀ ਵਿੱਚ ਰੁਲਾਇਆ। ਸਿੱਖਾਂ ਵਿੱਚ ਰੂਹ ਜਾਗਿਆ, ਚਾਹੁੰਦੇ ਜ਼ੁਲਮ ਨੂੰ ਜੜ੍ਹੋਂ ਪਟਾਇਆ। ਛਠਮ ਪੀਰ ਗੁਰੂ ਜੋ ਭਾਰੀ, ਉਸ ਬਦਲੀ ਸੁਰਤ ਫਕੀਰ ਦੀ। ਉਸ ਦੋ ਤਲਵਾਰਾਂ ਬੱਧੀਆਂ, ਇੱਕ ਪੀਰ ਦੀ ਇੱਕ ਮੀਰ ਦੀ। ਉਸ ਦੋ ਤਲਵਾਰਾਂ ਬੱਧੀਆਂ, ਇੱਕ ਪੀਰ ਦੀ ਇੱਕ ਮੀਰ ਦੀ। ਜ਼ਾਲਮ ਦਾ ਮੂੰਹ ਮੋੜਨ ਲਈ ਗਿੱਦੜੋਂ ਸ਼ੇਰ ਬਣਾਉਣਾ ਪੈਂਦਾ। ਬਾੜ ਕੇ ਖੇਤ ਵਿੱਚ ਖਾਣ ਚਿੱਤ ਆਵੇ, ਚਿੜੀਓਂ ਬਾਜ ਤੁੜਾਉਣਾ ਪੈਂਦਾ। ਸ਼ਾਂਤਮਈ ਤੇ ਰਾਤ ਤੋਂ ਹਟ ਕੇ ਰਣ ਭੂਮੀ ਵਿੱਚ ਆਉਣਾ ਪੈਂਦਾ। ਭਗਤੀ ਤੁਭ ਬਚਾਉਣ ਲਈ ਸ਼ਕਤੀ, ਸ਼ਸਤਰ ਹੱਥ ਵਿੱਚ ਫੜਾਉਣਾ ਪੈਂਦਾ। ਹਰਗੋਬਿੰਦ ਗੁਰੂ ਨੇ ਦੱਸੀ ਬਦਲਣ ਬਿਧ ਤਕਦੀਰ ਦੀ। ਉਸ ਦੋ ਤਲਵਾਰਾਂ ਬੱਧੀਆਂ, ਇੱਕ ਪੀਰ ਦੀ ਇੱਕ ਮੀਰ ਦੀ। ਉਸ ਦੋ ਤਲਵਾਰਾਂ ਬੱਧੀਆਂ, ਇੱਕ ਪੀਰ ਦੀ ਇੱਕ ਮੀਰ ਦੀ। ਰੱਬ ਨੇ ਇੱਕ ਚਿਰਲੈਣ ਭੇਜਿਆ, ਸਿੱਧਾ ਜ਼ੁਲਮ ਨਾਲ ਟਕਰਾਇਆ। ਦੁਸ਼ਮਣ ਨੂੰ ਵੀ ਰਣ ਭੂਮੀ ਵਿੱਚ ਵਾਰ ਕਰਨ ਦਾ ਫਰਜ਼ ਸਿਖਾਇਆ। ਮਰਨ ਸਮੇਂ ਪੈਂਦੇ ਦੇ ਮੂੰਹ ਵਿੱਚ ਧਾਰ ਚੁਹਾਈ ਅੰਮ੍ਰਿਤ ਨੀਰ ਦੀ। ਉਸ ਦੋ।